ਬਲਾਕ ਮਾਲਪੁਰ ਦੇ ਪਿੰਡ ਦਾਦੂਵਾਲ ਵਿਖੇ ਪਿੰਡ ਵਾਸੀਆਂ ਨੂੰ ਡਿਪੂ ਹੋਲਡਰ ਦੀਆਂ ਮਨਮਾਨੀਆਂ ਕਾਰਨ ਆ ਰਹੀ ਪਰੇਸ਼ਾਨੀ ਦੇ ਚੱਲਦਿਆਂ ਪਿੰਡ ਦੀ ਪੰਚਾਇਤ ਨੇ ਮਤਾ ਪਾਸ ਕਰਕੇ ਫੂਡ ਸਪਲਾਈ ਵਿਭਾਗ ਹੁਸ਼ਿਆਰਪੁਰ ਨੂੰ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਕਿਸੇ ਇਮਾਨਦਾਰ ਡਿਪੂ ਹੋਲਡਰ ਨੂੰ ਲਗਾਇਆ ਜਾਵੇ। ਪਿੰਡ ਵਾਸੀਆਂ ਨੇ ਸਰਪੰਚ ਮਨੀਸ਼ ਕੁਮਾਰ ਤੇ ਲੰਬੜਦਾਰ ਤਰਲੋਚਨ ਕੌਰ ਦੀ ਹਾਜ਼ਰੀ ਵਿੱਚ ਦੱਸਿਆ ਕਿ ਉਹਨਾਂ ਦੇ ਪਿੰਡ ਨੂੰ ਲੱਗੇ ਡਿਪੂ ਹੋਲਡਰ, ਜੋ ਕਿ ਪਿੰਡ ਗੌਂਦਪੁਰ ਵਿੱਚ ਹੈ, ਉਸ ਵੱਲੋਂ ਆਪਣੀ ਮਨਮਾਨੀ ਕੀਤੀ ਜਾ ਰਹੀ ਹੈ ਤੇ ਉਹ ਆਪਣੀ ਮਰਜ਼ੀ ਨਾਲ ਹੀ ਲਾਭਪਾਤਰੀ ਨੂੰ ਕਣਕ ਦਿੰਦਾ ਹੈ, ਜਿਸ ਨਾਲ ਪਿੰਡ ਵਾਸੀਆਂ ਨੂੰ ਭਾਰੀ ਪਰੇਸ਼ਾਨੀ ਝੇਲਣੀ ਪੈਂਦੀ ਹੈ। ਉਹਨਾਂ ਦੋਸ਼ ਲਗਾਇਆ ਕਿ ਡਿਪੂ ਹੋਲਡਰ ਮਸ਼ੀਨ ਵਿੱਚੋਂ ਨਿਕਲੀ ਕਣਕ ਦੀ ਪਰਚੀ ਨਹੀਂ ਦਿੰਦਾ ਤੇ ਕਣਕ ਕਾਗਜ਼ ਤੇ ਲਿਖ ਕੇ ਦਿੰਦਾ ਹੈ। ਉਹਨਾਂ ਨਾਲ ਹੀ ਕਣਕ ਘੱਟ ਦੇਣ ਦੇ ਵੀ ਦੋਸ਼ ਲਗਾਏ ਹਨ। ਉਹਨਾਂ ਦੱਸਿਆ ਕਿ ਜਦੋਂ ਪਿੰਡ ਵਾਸੀ ਪਰਚੀ ਬਾਰੇ ਪੁੱਛਦੇ ਹਨ ਤਾਂ ਉਹ ਉਹਨਾਂ ਨਾਲ ਬਦਤਮੀਜ਼ੀ ਨਾਲ ਗੱਲ ਕਰਦਾ ਹੈ ਤੇ ਸਿਆਸੀ ਧਮਕੀਆਂ ਦਿੰਦਾ ਹੈ। ਉਹਨਾਂ ਮੰਗ ਕੀਤੀ ਕਿ ਡਿਪੂ ਪਿੰਡ ਗੌਂਦਪੁਰ ਤੋਂ ਹਟਾ ਕੇ ਨੰਗਲ ਖੁਰਦ ਦੇ ਡਿਪੂ ਹੋਲਡਰ ਨਾਲ ਜੋੜਿਆ ਜਾਵੇ ਤਾਂ ਜੋ ਪਿੰਡ ਵਾਸੀਆਂ ਨੂੰ ਕੋਈ ਦਿੱਕਤ ਨਾ ਆਵੇ।
ਕਾਰਨ ਭਾਜੀ ਇਕੱਠੇ ਹੋਏ ਆ ਕਿ ਸਾਨੂੰ ਪਿੰਡ ਵਾਲਿਆਂ ਨੂੰ ਗੋਂਦਪੁਰ ਪਹਿਲਾਂ ਜਾਣ ਦੇ ਵਿੱਚ ਬਹੁਤ ਦਿੱਕਤ ਹੁੰਦੀ ਸੀਗੀ, ਸਮੇਂ ਸਿਰ ਸਪਲਾਈ ਨਹੀਂ ਹੁੰਦੀ ਸੀਗੀ। ਪਿੰਡ ਵਾਲਿਆਂ ਦੇ ਇਹ ਕਹਿਣਾ ਕਿ ਜਿਹੜਾ ਉਹ ਪਰਚੀ ਦਿੰਦਾ ਸੀਗਾ, ਪਰਚੀ ਕੰਪਿਊਟਰ ਰਾਹੀਂ ਦਿੰਦਾ ਸੀਗਾ, ਹੱਥੀਂ ਕੱਟ ਕੇ ਦਿੰਦਾ ਸੀਗਾ। ਜਿੰਨੇ ਵੀ ਮੈਂਬਰ ਸੀਗੇ, ਮੈਂਬਰਾਂ ਦੇ ਵਿੱਚੋਂ ਜਾਣੀ ਕਿ ਪੂਰੇ ਮੈਂਬਰਾਂ ਦੇ ਕਣਕ ਦਿੰਦਾ, ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ। ਇਸ ਕਰਕੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਉਹਦੇ ਨਾਲ ਸਪਲਾਈ ਮਨਵੀਰ ਸਿੰਘ ਨਾਲ ਤੋੜ ਕੇ ਪਿੰਡ ਦਾਦੂ ਦਾਦੂਵਾਲ ਦੀ ਸਪਲਾਈ ਨੰਗਲ ਖੁਰਦ ਨੂੰ ਲਵਾਈ ਅਸੀਂ, ਠੀਕ ਹੈ ਜੀ। ਉਹ ਬੰਦੇ ਬਹੁਤ ਇਮਾਨਦਾਰ ਹੋਏ, ਇਸ ਕਰਕੇ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਪਿੰਡ ਵਿੱਚ ਆ ਕੇ ਪਰਚੀ ਕੱਟਾਂਗੇ, ਪਿੰਡ ਵਿੱਚ ਦਾਣੇ ਦੇਵਾਂਗੇ। ਇਸ ਕਰਕੇ ਸਾਡਾ ਸਾਰਾ ਪਿੰਡ ਸਾਡੇ ਨਾਲ ਆ, ਠੀਕ ਹੈ ਜੀ।
ਇਸ ਸੰਬੰਧੀ ਕਿਸੇ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ?
ਇਸ ਸੰਬੰਧੀ ਹਾਂਜੀ ਅਸੀਂ ਸ਼ਿਕਾਇਤ ਕੀਤੀ ਸੀਗੀ district Hoshiarpur D F D S F E madam ਉਹਨਾਂ ਨੂੰ। ਉਹਨੇ ਸਾਡੇ ਪਿੰਡ ਦੇ ਵਿੱਚ ਇਹ ਜੋ ਮਤਾ ਹੈਗਾ ਸਾਡੇ ਪਿੰਡ ਦੇ ਵਿੱਚ ਪਾਸ ਕਰ ਦਿੱਤਾ। ਆਲਰੇਡੀ ਸਾਡੇ ਪਿੰਡ ਨੂੰ ਸਪਲਾਈ ਲੱਗ ਗਈ ਆ, ਅਸੀਂ ਕੇ ਵਾਈ ਸੀ ਵੀ ਸ਼ੁਰੂ ਕਰਵਾ ਦਿੱਤੀ ਆ। ਕੁਛ ਕੇ ਸ਼ਰਾਰਤੀ ਅਨਸਰਾਂ ਨੇ ਰਲ ਮਿਲ ਕੇ ਸਾਡੇ ਪਿੰਡ ਦੇ ਜੋ ਪਿੰਡ ਦਿਆਂ ਦੇ ਖਿਲਾਫ ਜਾਣੀ ਕਿ ਘਰ ਜਾ ਜਾ ਕੇ ਉਹ ਡੀਪੂ ਹੋਲਡਰ ਨੇ ਸਾਡੇ ਪਿੰਡ ਦੇ ਖਿਲਾਫ ਭੜਕਾਉਂਦਾ। ਇਸ ਕਰਕੇ ਅਸੀਂ ਉਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਚਾਹੁੰਦੇ ਆ ਕਿ ਇੱਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਅਤੇ ਪਿੰਡ ਦਾ ਜੋ ਵੀ ਆ ਪਿੰਡ ਦਾ ਸਹਿਯੋਗ ਦਿੱਤਾ ਜਾਵੇ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪਿੰਡ ਵਾਲੇ ਦੇ ਮੁਤਾਬਕ ਹੀ ਹੋਇਆ ਜਾਵੇ ਸਾਰਾ ਕੁਛ। ਸਾਰੇ ਪਿੰਡ ਦੇ ਸਾਰਾ ਨਗਰ ਸਾਡੇ ਨਾਲ ਖੁਸ਼ ਆ।
ਭਾਅ ਜੀ, ਇਹ ਸਾਡੇ ਪਿੰਡ ਦਾ ਮਾਮਲਾ ਸੀਗਾ। ਪਿਛਲੇ ਕਾਫੀ ਟਾਈਮ ਤੋਂ ਜਿਹੜਾ ਦਾਣੇ ਵੰਡਣ ਦਾ ਸਿਸਟਮ ਸੀ, ਉਹ ਬੜਾ ਖਰਾਬ ਸੀਗਾ। ਵਾਰ ਵਾਰ ਲੋਕ ਗੇੜੇ ਲਾਉਂਦੇ ਸੀਗੇ। ਫਿਰ ਕੀ ਇੱਕ ਮੇਨ ਕਾਰਨ ਇਹਦਾ ਇਹ ਆ ਸਾਨਾ ਸਾਡਾ ਵੀ ਜਿਹੜੀ ਕੰਪਿਊਟਰਾਈਜ਼ਡ ਪਰਚੀ ਨਿਕਲਦੀ ਸੀ, ਜਿਹਦੇ ਉੱਪਰ ਓਰੀਜਨਲ ਵਿੱਚ ਦਾਣੇ ਲਿਖੇ ਹੁੰਦੇ ਸੀ ਬੰਦੇ ਨੂੰ ਕਿੰਨੇ ਮਿਲਣੇ ਆ, ਉਸ ਪਰਚੀ ਨੂੰ ਕੱਟ ਪਾੜ ਕੇ ਉਹਦੀ ਥਾਂ 'ਤੇ ਹੱਥ ਨਾਲ ਲਿਖ ਕੇ ਦੇ ਦਿੱਤੀ ਜਾਂਦੀ ਸੀ ਪਰਚੀ। ਜਿੰਨਾ ਇਸ ਬ ਖਪਤਕਾਰ ਨੂੰ ਇੰਨਾ ਹੀ ਨਹੀਂ ਪਤਾ ਲੱਗਦਾ ਵੀ ਮੈਨੂੰ ਦਾਣੇ ਮਿਲਣੇ ਕਿੰਨੇ ਆ, ਮੇਰੇ ਦਾਣੇ ਬਣਦੇ ਕਿੰਨੇ ਆ। ਠੀਕ ਹੈ ਜੀ। ਫਿਰ ਕੁਛ ਬੰਦਿਆਂ ਦੇ ਇੱਦਾਂ ਦੇ ਆ, ਜਿਹੜੇ ਬੰਦੇ ਬਾਹਰ ਗਏ ਉਹ ਆ ਜਾਂ ਇੱਧਰ ਹੀ ਆ ਦਿਹਾੜੀਦਾਰ, ਉਹਨਾਂ ਨੂੰ ਕਹਿ ਦਿੱਤਾ ਵੀ ਸਾਡਾ ਨਾਂ ਨਹੀਂ ਚੜ੍ਹ ਤੁਹਾਡਾ ਨਾਂ ਨਹੀਂ ਚੜ੍ਹਿਆ ਹੈਗਾ, ਉਹਨਾਂ ਦੇ ਦਾਣੇ ਖਾਈ ਜਾਣੇ ਭਾਅ ਜੀ ਆਪ। ਠੀਕ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਫਿਰ ਆਪਾਂ ਇਹ ਇਹ ਉਪਰਾਲਾ ਕੀਤਾ। ਫਿਰ ਆਪਾਂ ਪਹਿਲਾਂ ਤਾਂ ਇਹ ਸ਼ਿਕਾਇਤ ਕੀਤੀ।
ਨਹੀਂ, ਤੁਹਾਨੂੰ ਤੁਹਾਨੂੰ ਸਰਪੰਚ ਵਾ ਤੁਸੀਂ, ਤੁਹਾਨੂੰ ਕੋਈ ਆਈ ਸ਼ਿਕਾਇਤ? ਕਿੰਨੇ ਪਿੰਡ ਦੇ ਕਿੰਨੇ ਲੋਕਾਂ ਦੀਆਂ ਸ਼ਿਕਾਇਤਾਂ ਆਈਆਂ?
ਆਹ ਆ ਜੀ ਤੁਹਾਡੇ ਸਾਹਮਣੇ ਆ, ਜਿ- ਜਿੰਨੇ ਵੀ ਲੋਕ ਆ, ਇਹਨਾਂ ਸਾਰਿਆਂ ਦੀ ਇਹੀ ਸ਼ਿਕਾਇਤਾਂ ਆ ਵੀ ਸਾਨੂੰ ਦਾਣੇ ਘੱਟ ਮਿਲਦੇ ਆ ਅਤੇ ਇਹਦੀ ਇਹਦੀ ਜਿਹੜੀ ਸਪਲਾਈ ਆ ਸਾਡੇ ਪਿੰਡ ਨੂੰ ਦਿੱਤੀ ਜਾਵੇ।